ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਗੱਲ ਕਰ ਰਹੇ ਹਾਂ Cyprus ਦੇ study visa ਬਾਰੇ। ਬਹੁਤ ਸਾਰੇ ਸਟੂਡੈਂਟ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ Refusal ਆਈ ਹੋਈ ਹੈ ਜਾਂ ਫਿਰ study ਦੇ ਵਿੱਚ ਲੰਮਾ Gap ਪੈ ਗਿਆ ਹੈ, ਆਈਲੈਟਸ ਨਹੀਂ ਕਰ ਪਾ ਰਹੇ ਔਰ ਬਹੁਤੇ ਜ਼ਿਆਦਾ ਪੈਸੇ ਵੀ ਨਹੀਂ ਖਰਚ ਸਕਦੇ, ਤਾਂ ਉਹਨਾਂ ਦੇ ਲਈ Cyprus ਕਿਸ ਤਰ੍ਹਾਂ ਦੀ ਆਪਸ਼ਨ ਰਹੂਗਾ, ਇਸ ਬਾਰੇ ਗੱਲ ਕਰਾਂਗੇ। ਨੰਬਰ ਵੀ ਫਲੈਸ਼ ਕੀਤਾ ਜਾ ਰਿਹਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਸਾਡੇ ਨਾਲ Visa Route ਤੋਂ visa ਐਕਸਪਰਟ ਹੈਗੇ ਆ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Cyprus ਹੀ ਕਿਉਂ ਜਾਣ ਲੋਕ ਜਾਂ ਕਿਹਨਾਂ ਨੂੰ ਜਾਣਾ ਚਾਹੀਦਾ ਹੈ?
Cyprus, ਪਹਿਲੀ ਗੱਲ ਬੱਚੇ ਕਹਿੰਦੇ ਸੀ ਕਿ Cyprus ਕੀ ਆਪਾਂ ਨੂੰ ਮਿਲਦਾ ਹੈ study ਤੋਂ ਬਾਅਦ, ਸਾਨੂੰ ਕੋਈ ਉੱਥੇ ਆਪਸ਼ਨਸ ਨਹੀਂ ਮਿਲਦੀਆਂ ਸਾਡੇ ਲਈ study ਉੱਥੇ, ਅਸੀਂ ਜੇ ਪੜ੍ਹਨ ਜਾਣਾ, ਅਸੀਂ ਵੱਡੇ ਕੰਟਰੀਆਂ 'ਚ ਜਾਣਾ ਹੈ। ਤਾਂ ਮੈਂ ਕਹਿੰਦਾ ਕਿ Cyprus ਉਹ ਬੱਚਾ ਜਾਣਾ ਚਾਹੀਦਾ ਜਿਹੜਾ ਕਿਸੇ ਵੀ ਕੰਟਰੀ ਲਈ ਐਲੀਜੀਬਲ ਨਹੀਂ ਹੈਗਾ। ਪਹਿਲੀ ਗੱਲ, ਜਿਹੜਾ ਕਿਸੇ ਵੀ ਕੰਟਰੀ ਐਲੀਜੀਬਲ ਨਹੀਂ, ਕਿਸੇ ਕੰਟਰੀ ਤੋਂ ਰਿਫਿਊਜ਼ ਹੋਇਆ ਹੋਇਆ ਜਾਂ ਜਿਵੇਂ Gap ਵੱਧ ਚੁੱਕਿਆ, ਪਰਸੈਂਟੇਜ ਘੱਟ ਹੈ ਜਾਂ ਓਵਰਆਲ 4 ਬੈਂਡ ਨੇ ਜਾਂ ਓਵਰਆਲ 4.5 ਬੈਂਡ ਨੇ, ਤਾਂ Cyprus ਉਹ ਮੁਲਕ ਹੈ ਜਿਹੜੇ ਤੁਸੀਂ ਪੜ੍ਹਾਈ ਕਰਕੇ ਵਧੀਆ ਆਪਣਾ ਰਹਿਣਾ ਸਹਿਣਾ, ਖਾਣਾ ਪੀਣਾ ਵਧੀਆ ਕਮਾ ਸਕਦੇ ਹੋ। ਅੱਜ ਇਹ ਮੁਲਕ ਇੰਨਾ ਚਰਚਾ 'ਚ ਹੈ ਕਿਉਂਕਿ ਬੜੀ ਜਲਦੀ ਸ਼ੈਨਗਨ ਦਾ ਪਾਰਟ ਬਣਨ ਵਾਲਾ ਹੈ। 4 ਬੈਂਡ ਤੁਹਾਡੇ ਆਏ ਨੇ, ਫਾਊਂਡੇਸ਼ਨ ਕੋਰਸ ਲੈ ਕੇ ਜਾ ਸਕਦੇ ਹੋ ਤੁਸੀਂ। ਜੇ ਡਿਪਲੋਮਾ ਜਾਂ ਡਿਗਰੀ ਕਰਨੀ ਹੈ ਤਾਂ ਓਵਰਆਲ 4.5 ਬੈਂਡ ਨਾਲ ਐਲੀਜੀਬਿਲਟੀ ਤੁਹਾਡੀ ਹੁੰਦੀ ਹੈ। ਬਹੁਤ ਘੱਟ ਪੈਸਿਆਂ ਦੇ ਵਿੱਚ ਤੁਸੀਂ ਜਾ ਸਕਦੇ ਹੋ, ਆਫਟਰ visa ਪੈਸਾ ਦੇ ਸਕਦੇ ਹੋ, ਜਿਹਦੇ ਵਿੱਚ Visa Route ਲੈ ਕੇ ਆਇਆ ਤੁਹਾਡੇ ਲਈ ਟੋਟਲੀ ਪੈਕੇਜ, ਜਿਹਦੇ ਵਿੱਚ ਅਸੀਂ ਦਵਾਂਗੇ ਤੁਹਾਨੂੰ 1 ਸਾਲ ਦੀ ਟਿਊਸ਼ਨ ਫੀਸ, ਨਾਲ ਤੁਹਾਡੀ ਐਮਬੈਸੀ ਫੀਸ, ਨਾਲ ਤੁਹਾਡੇ ਫੰਡਸ ਦੀ ਅਸਿਸਟੈਂਸ ਔਰ ਨਾਲ ਮਿਸਲੇਨੀਅਸ ਚਾਰਜਿਸ ਔਰ ਇੰਸ਼ੋਰੈਂਸ, ਇਹ ਸਾਰੀ ਕੁਝ ਇੰਕਲੂਡ ਹੈ। ਹੁਣ ਬੱਚੇ ਜਿਹੜੇ ਕਿਸੇ ਵੀ ਕੰਟਰੀ ਵਿੱਚ ਅਪਲਾਈ ਕਰਕੇ visa ਨਹੀਂ ਸੀ ਲੈ ਸਕਦੇ ਕਿਉਂਕਿ ਪ੍ਰੋਫਾਈਲ ਬੜੀ ਗੰਦੀ ਸੀ ਉਹਨਾਂ ਦੀ, Gap ਬਹੁਤ ਵੱਧ ਚੁੱਕਿਆ ਸੀ, ਪਰਸੈਂਟੇਜ ਘੱਟ ਸੀ ਜਾਂ Refusal ਲੈ ਕੇ ਬੈਠੇ ਸੀ, ਤਾਂ ਮੈਂ ਕਹਿੰਦਾ ਇੱਕ Cyprus ਉਹ ਡੈਸਟੀਨੇਸ਼ਨ ਹੈ ਜਿਹਦੇ ਤੁਸੀਂ ਕੰਟਰੀ 'ਚ ਜਾ ਕੇ ਪੈਥਵੇ ਰਾਹੀਂ ਤੁਸੀਂ ਆਪਣਾ usa ਪੜ੍ਹਨ ਦਾ ਸੁਪਨਾ, canada ਪੜ੍ਹਨ ਦਾ ਸੁਪਨਾ ਜਾਂ UK australia ਪੜ੍ਹਨ ਦਾ ਸੁਪਨਾ ਸਾਕਾਰ ਕਰ ਸਕਦੇ ਹੋ ਸਕਸੈਸਫੁਲੀ, ਉਹ ਵੀ ਤੁਸੀਂ Cyprus ਪੜ੍ਹ ਕੇ। ਤਾਂ ਮੈਂ ਕਹਿੰਦਾ ਕਿ ਘਬਰਾਓ ਨਾ, ਪੈਸਾ ਦੇਣਾ ਚਾਹੁੰਦੇ ਹੋ ਸਾਰਾ visa ਲੱਗਣ ਤੋਂ ਬਾਅਦ ਇੱਕ ਵੀ ਰੁਪਈਆ ਤੁਹਾਡੇ ਤੋਂ ਨਹੀਂ ਲਾਵਾਂਗੇ, ਨਾ ਵੀਜ਼ੇ ਤੋਂ ਪਹਿਲਾਂ ਲੈਣਾ ਨਾ ਦੌਰਾਨ ਲੈਣਾ, ਵੀਜ਼ੇ ਤੋਂ ਬਾਅਦ ਜ਼ਰੂਰ ਲੈਣਾ। ਕਈ ਬੱਚੇ ਦੇ ਨਾਲ ਏਜੰਟਸ ਕੀ ਕਰਦੇ ਨੇ, ਕਹਿ ਤਾਂ ਦਿੰਦੇ ਨੇ ਕਿ fee after visa package, totally package ਅਸੀਂ ਦੇਵਾਂਗੇ, ਪਰ ਜਦੋਂ ਬੱਚਾ ਰਜਿਸਟਰ ਹੋ ਜਾਂਦਾ ਤਾਂ ਕਹਿੰਦੇ ਤੁਹਾਡਾ Gap ਜ਼ਿਆਦਾ, ਅਸੀਂ ਇਹਦੀ ਜਸਟੀਫਿਕੇਸ਼ਨ ਲਈ ਪੈਸੇ ਚਾਹੀਦੇ ਨੇ, ਤੇਰੀ ਪੂਰੀ ਕਰਨੀ ਹੈ, ਉਸ ਤੋਂ ਬਾਅਦ ਤੇਰੇ ਫੰਡ ਲਈ ਚਾਹੀਦੇ ਨੇ, ਮਤਲਬ ਕੋਈ ਨਾ ਕੋਈ ਘੁੰਮਣ ਘਮੇਰੀ 'ਚ ਪਾ ਕੇ ਬੱਚਿਆਂ ਤੋਂ ਪੈਸੇ ਜਿਹੜੇ ਹੈ ਮੱਠ ਲਏ ਜਾਂਦੇ ਨੇ। Visa Route ਉਹ ਕੰਪਨੀ ਹੈ ਜਿਹੜਾ ਤੁਹਾਡੇ ਨਾਲ ਇੱਕ ਰਿਟਰਨ ਕਰੇਗਾ, ਸਾਡੇ ਡਾਇਰੈਕਟਰ ਕੰਪਨੀ ਤੁਹਾਡੇ ਨਾਲ ਰਿਟਰਨ ਕਰਨਗੇ ਕਿ ਜਿਹੜੀ ਚੀਜ਼ ਅਸੀਂ ਵਰਡ ਦਿੱਤੇ ਨੇ ਅੱਜ ਤੁਹਾਡੇ ਟੀਵੀ ਸ਼ੋਅ ਤੇ ਬੈਠੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਗੱਲਾਂ, ਤਾਂ ਸੇਮ ਇਹੀ ਰਹਿਣਗੀਆਂ ਕਿ ਇੱਕ ਵੀ ਪੈਸਾ ਪਹਿਲਾਂ ਨਹੀਂ ਲੈਣਾ, visa ਲੱਗਣ ਤੋਂ ਬਾਅਦ ਸਾਡਾ ਹੱਕ ਬਣਦਾ, ਤੁਹਾਨੂੰ visa ਦਿਖਾ ਕੇ ਪੋਰਟਲ ਤੇ ਚੈੱਕ ਕਰਾ ਕੇ ਤਾਂ ਅਸੀਂ ਤੁਹਾਡੇ ਤੋਂ ਪੈਸੇ ਲਵਾਂਗੇ।
ਬਿਲਕੁਲ, Cyprus ਦੀਆਂ ਬਹੁਤ ਸਾਰੀਆਂ ਤੁਸੀਂ ਐਡਸ ਦੇਖ ਰਹੇ ਹੋ ਔਰ ਉੱਥੇ ਜਾ ਕੇ ਸਟੂਡੈਂਟ ਪੜ੍ਹਾਈ ਦੇ ਨਾਲ ਨਾਲ ਚੰਗੀ ਕਮਾਈ ਵੀ ਜਿਹੜੀ ਹੈ ਕਰ ਰਹੇ ਆ ਔਰ ਬਹੁਤ ਜਿਹੜੇ ਸੋਹਣੇ ਸੋਹਣੇ ਕਾਲਜ, ਯੂਨੀਵਰਸਿਟੀਜ਼ ਉੱਥੇ ਹੈਗੀਆਂ ਨੇ ਜਿੱਥੇ ਤੁਸੀਂ study ਕਰ ਸਕਦੇ ਹੋ। ਲੰਬੇ Gap ਵਾਲੇ ਸਟੂਡੈਂਟ ਜਾਂ ਫਿਰ Refusal ਵਾਲੇ ਹੈ ਜਿਹੜੇ Cyprus ਦੇ ਲਈ study visa ਅਪਲਾਈ ਕਰ ਸਕਦੇ ਹੈ ਔਰ ਉਸ ਦੇ ਲਈ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਨੀ ਹੈ ਜਾਂ ਫਿਰ visa route ਦੇ ਆਫਿਸ 3B2 ਦੇ ਵਿੱਚ ਵਿਜ਼ਿਟ ਕਰਨਾ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕੀਮਤੀ ਸਮਾਂ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।